ਮੈਂ ਸਾਰੀਆਂ ਖੇਡਾਂ ਦਾ ਫੈਨ ਹਾਂ ਮੈਂ ਲਾਈਵ ਟੈਲੀਕਾਸਟ ਜਿੰਨਾ ਵੀ ਹੁੰਦਾ ਸੀ ਏਸ਼ੀਆਰ ਦਾ ਮੈਂ ਦੇਖਦਾ ਰਿਹਾ ਗੋਲ ਵੀ ਦੇਖੇ ਇਸ ਵਾਰ ਤਾਂ ਸਾਡੀ ਹਾਕੀ ਟੀਮ ਦਾ ਜਿਹੜਾ ਸਕੋਰ ਸੀਗਾ ਉਹ ਵੀ ਬਹੁਤ ਹਾਈ ਸਕੋਰ ਮੈਂ ਜਿੱਤੇ ਆ ਠਿੱਕ ਵੀ ਹੋਇਆ 9-1 ਵੀ ਹੋਇਆ 7-0 5-5-2 ਸੋ ਐ ਲੱਗਦਾ ਸੀ ਜਿਵੇਂ ਗੋਲਾਂ ਦੀਆਂ ਮਸ਼ੀਨਾਂ ਪੰਜਾਬ ਤੋਂ ਗਈਆਂ ਹੋਈਆਂ ਨੇ ਜਿਹੜੀਆਂ ਗੋਲ ਕਰ ਰਹੀਆਂ ਉੱਥੇ ਜਾ ਕੇ ਤੇ ਹਾਕੀ ਟੀਮ ਨੇ ਹਰਮਨਪ੍ਰੀਤ ਹੋਰਾਂ ਨੇ ਗੁਰਜੰਟ ਹੋਰਾਂ ਨੇ ਸ਼ਮਸ਼ੇਰ ਹੋਰਾਂ ਨੇ ਮਨਪ੍ਰੀਤ ਨੇ ਮਨਦੀਪ ਨੇ ਹਾਰਦਿਕ ਨੇ ਵਰुण ਨੇ ਮਤਲਬ ਕਿਹੜੇ ਪਲੇਅਰ ਦਾ ਨਾਮ ਲਾਵਾਂ ਕਿ ਜਿਹਦੇ ਕੋਲ ਵੀ ਬੋਲ ਆ ਜਾਂਦੀ ਸੀ ਲੱਗਦਾ ਸੀ ਇਹਦੀ ਬੋਲ ਜਿਹੜੀ ਇਹਦੀ ਹਾਕੀ ਨਾਲ ਚਿਪਕ ਗਈ ਇਹ ਤਾਂ ਹੁਣ ਗੋਲ ਦੇ ਸਾਹਮਣੇ ਜਾ ਕੇ ਇਹਦੇ ਨਾਲ ਉਤਰੂਗੀ ਸੋ ਬੜੀ ਖੁਸ਼ੀ ਹੋਈ ਜਦੋਂ ਹਰਮਨਪ੍ਰੀਤ ਹੋਰੀ ਆਸਟ੍ਰੇਲੀਆ ਨਾਲ ਮੈਚ ਹੁੰਦਾ ਤਾਂ ਹਾਲਾਂਕਿ ਉੱਥੇ ਸਪੋਰਟਸ ਕਲਚਰ ਬਹੁਤ ਜ਼ਿਆਦਾ ਬੜੀ ਹੈ ਆਸਟ੍ਰੇਲੀਆ ਦੇ ਵਿੱਚ ਪਰ ਇਥੋਂ ਸਾਡੀਆਂ ਕੁੜੀਆਂ ਛੋਟੇ ਛੋਟੇ ਘਰਾਂ ਤੋਂ ਉੱਠ ਕੇ ਜਦੋਂ ਉੱਥੇ ਜਾ ਕੇ ਜਿੱਦੀਆਂ ਨੇ ਉੱਥੇ ਜਾ ਕੇ ਜਦੋਂ ਪ੍ਰੋਫੈਸ਼ਨਲ ਖੇਡਾਂ ਹੁਣ ਤਾਂ ਪ੍ਰੋਫੈਸ਼ਨਲ ਦੇ ਵਿੱਚ ਵੀ ਸਾਡੀਆਂ ਪੰਜਾਬ ਦੀਆਂ ਧੀਆਂ ਨੇ ਮੱਲਾ ਮਾਰੀਆਂ ਨੇ ਚਾਹੇ ਉਹ ਗੋਲਾ ਸੁੱਟਣ ਚ ਹੋਵੇ ਚਾਹੇ ਉਹ ਜੈਵਲਿਨ ਚ ਹੋਵੇ ক্রিকেট ਹੋਵੇ ਔਰ ਔਰਮਨ ਹਾਕੀ ਉਹ ਵੀ ਕੱਲੀ ਹਜੇ ਮੈਂ ਮੈਚ ਦੇਖ ਰਿਆ ਸੀ ਸੋ ਜਿੱਥੇ ਵੀ ਸਾਨੂੰ ਮੌਕਾ ਮਿਲਦਾ ਐ ਅਸੀਂ ਕਿਸੇ ਤੋਂ ਘੱਟ ਨਹੀਂ ਮੈਂ ਹਮੇਸ਼ਾ ਕਹਿੰਦਾ ਉਹਨਾਂ ਅਸੀਂ ਪੰਜਾਬੀ ਆ ਜੇ ਸਾਨੂੰ ਮੌਕਾ ਮਿਲ ਜੇ ਤਾਂ ਨੰਬਰ 1 ਤੋਂ ਘੱਟ ਸਾਨੂੰ ਕੋਈ ਪੋਜੀਸ਼ਨ ਪਸੰਦ ਨਹੀਂ ਹੈਗੀ ਸੋ ਅਸੀਂ ਚਾਹੇ ਜਿਹੜੇ ਮਰਜ਼ੀ ਫੀਲਡ ਚ ਚੱਲ ਜਾਈਏ ਆਪਣੀਆਂ ਮੱਲਾ ਮਾਰ ਲੈਣੇ ਆ ਮੈਂ ਅਕਸਰ ਇਹ ਵੀ ਗੱਲ ਕਹਿੰਦਾ ਉਹਨਾਂ ਕਈ ਵਾਰੀ ਇੰਡਸਟਰੀਅਲਿਸਟ ਆ ਜਾਂਦੇ ਨੇ ਮੈਂ ਕਹਿੰਿਆ ਜੀ ਅਸੀਂ ਪੰਜਾਬੀ ਆ ਪੂਰੀ ਦੁਨੀਆ ਦੇ ਸਿਟੀਜ਼ਨ ਆ ਅਸੀਂ ਗਲੋਬਲ ਸਿਟੀਜ਼ਨ ਆ ਪੰਜਾਬੀ ਅਸੀਂ ਜਿਹੜੇ ਮੁਲਕ 'ਚ ਗਲਤੀ ਨਾਲ ਵੀ ਚਲੇ ਜਾਈਏ ਉੱਥੇ ਵੀ ਕਾਮਯਾਬ ਹੋ ਜਾਂਦੇ ਆ ਅਸੀਂ ਕਿ ਚਲ ਹੁਣ ਜਰਾ ਇੱਥੇ ਆਗੇ ਚੱਲ ਕੋਈ ਗੱਲ ਨਹੀਂ ਇੱਥੇ ਤਾਂ ਮਜਾ ਹੋ ਜਾਂਦੇ ਆ ਕਿਉਂਕਿ ਮਿਹਨਤੀ ਕੌਮ ਐ ਮੈਂ ਸਾਰੀਆਂ ਖੇਡਾਂ ਦਾ ਫੈਨ ਆ ਮੈਂ ਲਾਈਵ ਟੈਲੀਕਾਸਟ ਜਿੰਨਾ ਵੀ ਹੁੰਦਾ ਸੀ ਏਸ਼ੀਆਰ ਦਾ ਮੈਂ ਦੇਖਦਾ ਰਿਹਾ ਗੋਲ ਵੀ ਦੇਖੇ ਇਸ ਵਾਰ ਤਾਂ ਸਾਡੀ ਹਾਕੀ ਟੀਮ ਦਾ ਜਿਹੜਾ ਸਕੋਰ ਸੀਗਾ ਉਹ ਵੀ ਬਹੁਤ ਹਾਈ ਸਕੋਰ ਮੈਚ ਜਿੱਤੇ ਆ ਠਿੱਕ ਵੀ ਹੋਇਆ 9-1 ਵੀ ਹੋਇਆ 7-0 5-5-2 ਸੋ ਐਂ ਲੱਗਦਾ ਸੀ ਜਿਵੇਂ ਗੋਲਾਂ ਦੀ ਮਸ਼ੀਨਾ ਪੰਜਾਬ ਤੋਂ ਗਈਆਂ ਹੋਈਆਂ ਨੇ ਜਿਹੜੀਆਂ ਗੋਲ ਕਰ ਰਹੀਆਂ ਉੱਤੇ ਜਾ ਕੇ ਤੇ ਹਾਕੀ ਟੀਮ ਨੇ ਹਰਮਨਪ੍ਰੀਤ ਹੋਰਾਂ ਨੇ ਗੁਰਜੰਟੋ ਰਾਨੇ ਸ਼ਮਸ਼ੀਰ ਹੋਰਾਂ ਨੇ ਮਨਪ੍ਰੀਤ ਨੇ ਮਨਦੀਪ ਨੇ ਹਾਰਦਿਕ ਨੇ ਵਰੁਣ ਨੇ ਮਤਲਬ ਕਿਹੜੇ ਪਲੇਅਰ ਦਾ ਨਾਮ ਲਾਵਾਂ ਕਿ ਜਿਹਦੇ ਕੋਲ ਵੀ ਬਾਲ ਆ ਜਾਂਦੀ ਸੀ ਲੱਗਦਾ ਸੀ ਇਹਦੀ ਬਾਲ ਜਿਹੜੀ ਇਹਦੀ ਹਾਕੀ ਨਾਲ ਚਿਪਕ ਗਈ ਇਹ ਤਾਂ ਹੁਣ ਗੋਲ ਦੇ ਸਾਹਮਣੇ ਜਾ ਕੇ ਇਹਦੇ ਨਾਲ ਉਤਰੂਗੀ ਸੋ ਬੜੀ ਖੁਸ਼ੀ ਹੋਈ ਜਦੋਂ ਹਰਮਨਪ੍ਰੀਤ ਹੋਰੀ ਆਸਟ੍ਰੇਲੀਆ ਨਾਲ ਮੈਚ ਹੁੰਦਾ ਤਾਂ ਹਾਲਾਂਕਿ ਉੱਥੇ ਸਪੋਰਟਸ ਕਲਚਰ ਬਹੁਤ ਜ਼ਿਆਦਾ ਬਰੀਆ ਆ ਆਸਟ੍ਰੇਲੀਆ ਦੇ ਵਿੱਚ ਪਰ ਇੱਥੋਂ ਸਾਡੀਆਂ ਕੁੜੀਆਂ ਛੋਟੇ ਛੋਟੇ ਘਰਾਂ ਤੋਂ ਉੱਠ ਕੇ ਜਦੋਂ ਉੱਥੇ ਜਾ ਕੇ ਜਿੱਦੀਆਂ ਨੇ ਉੱਥੇ ਜਾ ਕੇ ਜਦੋਂ ਪ੍ਰੋਫੈਸ਼ਨਲ ਖੇਡਾਂ ਹੁਣ ਤਾਂ ਪ੍ਰੋਫੈਸ਼ਨਲ ਦੇ ਵਿੱਚ ਵੀ ਸਾਡੀਆਂ ਪੰਜਾਬ ਦੀਆਂ ਧੀਆਂ ਨੇ ਮੱਲਾ ਮਾਰੀਆਂ ਨੇ ਚਾਹੇ ਉਹ ਗੋਲਾ ਸੁੱਟਣ ਚ ਹੋਵੇ ਚਾਹੇ ਉਹ ਜੈਵਲਿਨ ਚ ਹੋਵੇ ক্রিকেট ਹੋਵੇ ਔਰ ਔਰਮਨ ਹਾਕੀ ਉਹ ਵੀ ਕੱਲੀ ਅਜੇ ਮੈਂ ਮੈਚ ਦੇਖ ਰਿਆ ਸੀ ਸੋ ਜਿੱਥੇ ਵੀ ਸਾਨੂੰ ਮੌਕਾ ਮਿਲਦਾ ਸੀ ਕਿਸੇ ਤੋਂ ਘਟ ਨਹੀਂ ਮੈਂ ਹਮੇਸ਼ਾ ਕਹਿੰਦਾ ਉਹਨਾਂ ਅਸੀਂ ਪੰਜਾਬੀ ਆ ਜੇ ਸਾਨੂੰ ਮੌਕਾ ਮਿਲ ਜੇ ਤਾਂ ਨੰਬਰ 1 ਤੋਂ ਘੱਟ ਸਾਨੂੰ ਕੋਈ ਪੋਜੀਸ਼ਨ ਪਸੰਦ ਨਹੀਂ ਹੈਗੀ ਸੋ ਅਸੀਂ ਚਾਹੇ ਜਿਹੜੇ ਮਰਜ਼ੀ ਫੀਲਡ ਚ ਚੱਲ ਜਾਈਏ ਆਪਣੀਆਂ ਮੱਲਾ ਮਾਰ ਰਹੇ ਨੇ ਮੈਂ ਅਕਸਰ ਇਹ ਵੀ ਗੱਲ ਕਹਿੰਦਾ ਉਹਨਾਂ ਕਈ ਵਾਰੀ ਇੰਡਸਟਰੀਅਲਿਸਟ ਆ ਜਾਂਦੇ ਨੇ ਮੈਂ ਕਹਿੰਦਾ ਜੀ ਅਸੀਂ ਪੰਜਾਬੀ ਆ ਪੂਰੀ ਦੁਨੀਆ ਦੇ ਸਿਟੀਜਨ ਆ ਅਸੀਂ ਗਲੋਬਲ ਸਿਟੀਜ਼ਨ ਆ ਪੰਜਾਬੀ ਅਸੀਂ ਜਿਹੜੇ ਮੁਲਕ ਚ ਗਲਤੀ ਨਾਲ ਵੀ ਚਲੇ ਜਾਈਏ ਉੱਥੇ ਵੀ ਕਾਮਯਾਬ ਹੋ ਜਾਂਦੇ ਆ ਅਸੀਂ ਕੋਈ ਚਲ ਹੁਣ ਜਰਾ ਇੱਥੇ ਆਵੇ ਚਲ ਕੋਈ ਗੱਲ ਇੱਥੇ ਕਾਮਯਾਬ ਹੋ ਜਾਂਦੇ ਆ ਕਿਉਂਕਿ ਮਿਹਨਤੀ ਕੌਮ ਹੈ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ